ਤਾਂ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਪੁਰਾਣੇ STF, ਜਿਹੜਾ ANTF ਦਾ ਦਫ਼ਤਰ ਹੈ, ਇੱਥੇ ਮੌਜੂਦ ਹਾਂ, ਜਿੱਥੇ ਇੱਕ ਤੈਨਾਤ punjab ਪੁਲਿਸ ਦੇ DSP ਦੇ ਖਿਲਾਫ ਬੀਤੇ ਕੱਲ ਇੱਕ ਕਾਰਵਾਈ ਹੋਈ ਹੈ। STF ਦੇ ਵਿੱਚ ਤੈਨਾਤ ਜੋ ਅੰਮ੍ਰਿਤਸਰ ਦੇ ਰਹਿਣ ਵਾਲੇ ਅਧਿਕਾਰੀ ਨੇ, ਬਵਿੰਦਰ ਮਹਾਜਨ, PCS ਅਧਿਕਾਰੀ ਨੇ, PPS ਅਧਿਕਾਰੀ ਨੇ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ punjab ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ SSF ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
4 ਸਾਲ ਪਹਿਲਾਂ ਹੀ DSP ਵਜੋਂ ਪ੍ਰਮੋਟ ਹੋਏ ਸੀ। STF ਦੇ ਵਿੱਚ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ। ਵੱਡੇ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਕਈ ਜਿਹੜੀਆਂ ਕਾਰਗੁਜ਼ਾਰੀਆਂ ਨੇ ਉਹਨਾਂ ਦੀਆਂ, ਜਿਹੜੀਆਂ ਉਹਨਾਂ ਨੇ ਕਾਰਗੁਜ਼ਾਰੀਆਂ ਦਿਖਾਈਆਂ ਨੇ, ਵੱਡੇ ਤਸਕਰਾਂ ਨੂੰ ਫੜਿਆ, ਪਰ ਹੁਣ ਖੁਦ ਹੀ ਉਹ ਵਿਵਾਦਾਂ ਦੇ ਘੇਰੇ ਦੇ ਵਿੱਚ ਆ ਗਏ ਨੇ ਤੇ ਉਹਨਾਂ ਦੇ ਖਿਲਾਫ ਕਥਿਤ ਤੌਰ ਦੇ ਉੱਤੇ punjab ਪੁਲਿਸ ਦੀ ਮੋਹਾਲੀ ਤੋਂ ਆਈ ANTF ਦੀ ਜਿਹੜੀ ਐਂਟੀ ਨਾਰਕੋਟਿਕਸ ਟਾਸਕ ਟੀਮ ਹੈ, ਉਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹਨਾਂ ਦੇ ਘਰ ਦੇ ਵਿੱਚ ਵੀ ਬੀਤੇ ਕੱਲ੍ਹ ਛਾਪੇਮਾਰੀ ਕੀਤੀ ਗਈ। ਇਸ ਸੰਬੰਧੀ ਮੋਹਾਲੀ ਵਿਖੇ ਜੋ ਜੋ ਸੂਚਨਾਵਾਂ ਮਿਲ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ, FIR ਵੀ ਦਰਜ ਕੀਤੀ ਗਈ ਹੈ। ਪਰ ਜਿਹੜੀ ਇਸ ਮਾਮਲੇ 'ਚ ਵੱਡੀ ਕਾਰਵਾਈ, ਵੱਡੀ ਗੱਲ ਹੈ, ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਆਪਣਾ ਮੂੰਹ ਨਹੀਂ ਖੋਲ ਰਿਹਾ। ਕੋਈ ਵੀ ਪੁਲਿਸ ਅਧਿਕਾਰੀ ਇਸ ਬਾਰੇ ਸਾਡੇ ਨਾਲ ਜਾਣਕਾਰੀ ਨਹੀਂ ਸਾਂਝੀ ਕਰ ਰਿਹਾ। ਅੰਮ੍ਰਿਤਸਰ ਤੋਂ ਜਿਹੜੇ ਅੰਮ੍ਰਿਤਸਰ ਦੇ ਵਿੱਚ ADCP ਵਜੋਂ ਵੀ ਤੈਨਾਤ ਨੇ ਤੇ AIG ਨੇ ਅਭਿਮਨਿਊ ਰਾਣਾ ਜੀ, ਉਹ ਇਸ ਮਾਮਲੇ ਨੂੰ ਲੀਡ ਕਰ ਰਹੇ ਸੀ। ਜੋ ਕੱਲ ਜਾਣਕਾਰੀ ਮਿਲੀ ਹੈ, ਬਵਿੰਦਰ ਮਹਾਜਨ ਦੇ ਮਜੀਠਾ ਰੋਡ ਸਥਿਤ ਜਿਹੜਾ ਉਹਨਾਂ ਦੀ ਰਿਹਾਇਸ਼ ਹੈ ਮੂਨ ਐਵਨਿਊ ਦੇ ਨਜ਼ਦੀਕ, ਉੱਥੇ ਵੀ ਪੁਲਿਸ ਦੀਆਂ ਟੀਮਾਂ ਨੇ ਰੇਡ ਕੀਤੀ ਸੀ। STF ਦੇ ਦਫ਼ਤਰ ਵੀ, ਇੱਥੇ ਵੀ ਟੀਮਾਂ ਪਹੁੰਚੀਆਂ ਸੀ ਤੇ ਇੱਕ ਹੋਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਟਿਕਾਣਾ ਦੱਸਿਆ ਜਾਂਦਾ ਹੈ ਬਵਿੰਦਰ ਮਹਾਜਨ ਦਾ, ਉੱਥੇ ਵੀ STF ਨੇ ANTF ਦੀ ਟੀਮ ਜੋ ਮੋਹਾਲੀ ਤੋਂ ਆਈ ਸੀ, ਉਹਨਾਂ ਨੇ ਰੇਡ ਕੀਤੀ। ਕੱਲ DainikSavera ਦੀ ਟੀਮ ਬਕਾਇਦਾ ਬਵਿੰਦਰ ਮਹਾਜਨ ਦੇ ਘਰ ਵੀ ਗਈ ਸੀ, ਪਰ ਉੱਥੇ ਨਾਰਮਲ ਹਾਲਾਤ ਸੀ, ਕੋਈ ਵੀ ਉੱਥੇ ਨਾ ਤਾਂ ਪੁਲਿਸ ਦੀ ਟੀਮ ਸਾਨੂੰ ਮਿਲੀ। ਜੋ ਜਾਣਕਾਰੀ ਮਿਲੀ ਸੀ ਕਿ ਜਿਹੜੀਆਂ ਟੀਮਾਂ ਸੀ ਉਹ ਰੇਡ ਕਰਕੇ ਜਿਹੜੀਆਂ ਚਲੇ ਗਈਆਂ। ਤਾਂ ਗੈਂਗਸਟਰ ਤੇ ਤਸਕਰਾਂ, ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕਰਨ ਵਾਲੀ ਜਿਹੜੀ STF ਸੀ, ਪਿਛਲੇ ਸਮੇਂ ਤੋਂ ਲਗਾਤਾਰ ਇਸ ਸਪੈਸ਼ਲ ਟਾਸਕ ਫੋਰਸ ਨੇ ਵੱਡੀਆਂ ਕਾਰਵਾਈਆਂ ਕੀਤੀਆਂ ਸੀ ਤੇ ਇਸ ਦੇ ਵਿੱਚ ਜਿਹੜੇ ਤੈਨਾਤ ਬਵਿੰਦਰ ਮਹਾਜਨ ਜਿਹੜੇ ਸੀ, ਖੁਦ ਜਿਹੜੇ ਪੰਜਾਬ ਪੁਲਿਸ ਦੀ ਟੀਮ ਦੇ ਹਵਾਲੇ punjab ਪੁਲਿਸ ਦੀ ਜਿਹੜੀ ਨਿਸ਼ਾਨੇ ਤੇ ਆ ਗਏ। ਜੋ ਜਾਣਕਾਰੀ ਮਿਲੀ ਹੈ ਕਿ ਲੰਬੇ ਸਮੇਂ ਤੋਂ ਜਿਹੜੇ ਬਵਿੰਦਰ ਮਹਾਜਨ ਸੀ, ਉਹਨਾਂ ਦੇ ਉੱਤੇ ਨਜ਼ਰ ਸੀ ਕਿ ਇੱਕ ਕੇਸ ਨੂੰ ਲੈ ਕੇ ਜਿਹੜੀ ਜੋ, ਹਾਲਾਂਕਿ ਇਹ ਵੀ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਮਾਲ ਮੰਡੀ ਦੇ ਵਿੱਚ STF ਦਾ ਦਫ਼ਤਰ ਹੈ, ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ, ਕਿ ਜੋ ਪੁਲਿਸ ਦੀਆਂ ਟੀਮਾਂ ਨੇ ਇਸ ਦੀ ਕਿਸੇ ਨੇ ਵੀ ਇਸ ਰੇਡ ਦੀ ਪੁਸ਼ਟੀ ਜਿਹੜੀ ਹੈ ਉਹ ਹਲੇ ਤੱਕ ਮੀਡੀਆ ਕਰਮੀਆਂ ਨਾਲ ਨਹੀਂ ਕੀਤੀ। ਅਸੀਂ ਕਈ ਅਧਿਕਾਰੀਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ STF ਦੇ ਇੱਥੇ ਵੀ ਤੈਨਾਤ ਨੇ ਅਧਿਕਾਰੀ ਜਾਂ ANTF ਦੇ ਅਧਿਕਾਰੀ ਇੱਥੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋ ਜਾਣਕਾਰੀ ਮਿਲੀ ਹੈ ਕਿ ਜੋ ਸਰਚ ਅਭਿਆਨ ਕੀਤਾ ਗਿਆ ਹੈ ਉਸ ਦੇ ਦੌਰਾਨ ਨਸ਼ੀਲੇ ਪਦਾਰਥ ਜਿਹੜੇ ਸੀ ਤੇ ਮੋਟੀ ਰਕਮ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਜਿਹੜੇ ਸੂਤਰਾਂ ਦੇ ਹਵਾਲੇ ਨਾਲ ਗੱਲ ਜੋ ਚਰਚਾਵਾਂ ਨੇ, ਉਸ ਮੁਤਾਬਕ 24-25 ਲੱਖ ਰੁਪਏ ਦੀ ਗੱਲ ਜਿਹੜੀ ਕਹੀ ਜਾ ਰਹੀ ਹੈ, ਪਰ ਪੁਲਿਸ ਅਧਿਕਾਰੀ ਬਿਲਕੁਲ ਚੁੱਪੀ ਸਾਧੇ ਹੋਏ ਨੇ। 9ਵੀਂ ਜਿਹੜੀ ਬਟਾਲੀਅਨ ਹੈ PAP ਦੀ, ਉਸ ਦਾ ਹੈੱਡਕੁਆਟਰ ਅੰਮ੍ਰਿਤਸਰ ਹੈ ਤੇ ਉਸ ਦੇ ਵਿੱਚ ਹੀ STF ਦਾ ਦਫ਼ਤਰ ਹੈ ਮਾਲ ਮੰਡੀ ਦੇ ਵਿੱਚ। ਉਹਨਾਂ ਦੇ ਤੇ ਜੋ ਜਾਣਕਾਰੀ ਮਿਲੀ ਹੈ ਕਿ ਬੱਦੀ ਦੀ ਇੱਕ ਦਵਾਈਆਂ ਦੀ ਫੈਕਟਰੀ ਦੇ ਵਿੱਚੋਂ ਦਾ ਮਾਮਲਾ ਹੈ, ਜਿੱਥੇ ਪੁਲਿਸ ਨੂੰ ਜਿਹੜੀ ਹੈ STF ਦੀ ਟੀਮ ਨੇ ਉੱਥੇ ਛਾਪੇਮਾਰੀ ਕੀਤੀ ਸੀ ਤੇ ਦਵਾਈਆਂ ਬਰਾਮਦ ਕੀਤੀਆਂ ਸੀ ਤੇ ਇਸ ਮਾਮਲੇ ਨੂੰ ਕਥਿਤ ਤੌਰ ਤੇ ਖੁਰਦ-ਬੁਰਦ ਕਰਨ ਦਾ ਦੋਸ਼ ਜਿਹੜਾ ਹੈ ਉਹ ਬਵਿੰਦਰ ਮਹਾਜਨ ਦੇ ਉੱਤੇ ਲੱਗਾ ਹੈ, ਜਿਹੜਾ ਫਿਲਹਾਲ ਇਸ ਜਿਹੜੇ ਨੇ ਇਸ ਸਮੇਂ DSP 5 IRB Amritsar ਦੇ ਹੈੱਡਕੁਆਟਰ ਦੇ ਵਿੱਚ ਤੈਨਾਤ ਦੱਸੇ ਜਾਂਦੇ ਨੇ। ਕਈ ਪਿਛਲੇ ਸਮੇਂ ਦੇ ਵਿੱਚ ਵੀ ਉਹ ਵਿਵਾਦਾਂ ਤੋਂ ਜਿਹੜੇ ਸੀ ਚੱਲ ਰਹੇ ਸੀ। ਵੱਖ-ਵੱਖ ਏਜੰਸੀਆਂ ਉਹਨਾਂ ਦੇ ਉੱਤੇ ਜਿਹੜੀ ਸੀ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਤੇ ਨਜ਼ਰ ਰੱਖ ਰਹੀਆਂ ਸੀ। ਹਿਮਾਚਲ ਦੇ ਬੱਦੀ ਦੇ ਵਿੱਚ ਨਸ਼ੀਲੀਆਂ ਦਵਾਈਆਂ ਦਾ ਜਿਹੜਾ ਨੈਟਵਰਕ ਦਾ ਭਾਂਡਾਫੋੜ ਕੀਤਾ ਗਿਆ ਸੀ, ਤਾਂ ਉਸ ਦੇ ਵਿੱਚ 70 ਲੱਖ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਤੇ ਅੰਤਰਰਾਸ਼ਟਰੀ ਤਸਕਰਾਂ ਦੇ ਨੈਟਵਰਕ ਦਾ ਵੀ ਭਾਂਡਾਫੋੜ ਇਸ ਮਾਮਲੇ ਦੇ ਵਿੱਚ ਕੀਤਾ ਗਿਆ ਸੀ। ਪਰ ਜਦੋਂ ਇਹਦੀ ਜਾਂਚ ਅੱਗੇ ਵਧੀ ਤਾਂ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਗੜਬੜੀਆਂ ਵੀ ਸਾਹਮਣੇ ਆਈਆਂ ਤੇ ਕਰੋੜਾਂ ਰੁਪਏ ਦਾ ਲੈਣ ਦੇਣ ਦਾ ਮਾਮਲਾ ਵੀ ਜਿਹੜਾ ਸੀ ਉਹ ਸਾਹਮਣੇ ਆਇਆ ਸੀ ਤੇ ਇਸ ਨੂੰ ਲੈ ਕੇ ਬਵਿੰਦਰ ਮਹਾਜਨ ਦਾ ਜਿਹੜਾ ਤਬਾਦਲਾ ਸੀ STF ਦੇ ਵਿੱਚੋਂ, ਜੋ ਜਾਣਕਾਰੀ ਸੂਤਰਾਂ ਦੇ ਹਵਾਲੇ ਨਾਲ ਮਿਲ ਰਹੀ ਹੈ ਕਿ ਤਬਾਦਲਾ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਉਹਨਾਂ ਦੇ ਜਿਹੜੇ ਬਕਾਇਦਾ ਉਹਨਾਂ ਦੇ ਘਰ ਰੇਡ ਹੁੰਦੀ ਹੈ ਬੀਤੇ ਕੱਲ ਤੇ ਰੇਡ ਤੋਂ ਬਾਅਦ ਹਾਲਾਂਕਿ ਬਵਿੰਦਰ ਮਹਾਜਨ ਜਿਹੜੇ ਸੀ ਉਹਨਾਂ ਨੂੰ ਇੱਕ ਦਿਨ ਪਹਿਲਾਂ ਹੀ ਪਤਾ ਲੱਗ ਗਿਆ ਸੀ। ਮੰਗਲਵਾਰ ਦੀ ਰਾਤ ਹੀ ਉਹਨਾਂ ਨੂੰ ਜੋ ਜਾਣਕਾਰੀ ਮਿਲੀ ਹੈ ਕਿ ਇਸ ਰੇਡ ਦੀ ਸੂਚਨਾ ਮਿਲ ਗਈ ਸੀ, ਤਾਂ ਉਹ ਰਾਤ ਨੂੰ ਹੀ ਆਪਣੇ ਗਨਮੈਨਾਂ ਨੂੰ ਜੋ ਅੰਗ ਰੱਖੇ ਸੀ ਉਹਨਾਂ ਨੂੰ ਦੱਸੇ ਬਿਨਾਂ ਹੀ ਰੂਪੋਸ਼ ਹੋ ਗਏ ਸੀ ਤੇ ਬੁੱਧਵਾਰ ਸਵੇਰੇ STF ਦੀ ਟੀਮ ਜਿਹੜੀ ਪਹੁੰਚੀ ਤੇ ਉਹਨਾਂ ਨੇ STF ਦੇ ਦਫ਼ਤਰ ਦੇ ਵਿੱਚ ਸਭ ਤੋਂ ਪਹਿਲਾਂ ਆ ਕੇ ਰਿਕਾਰਡ ਨੂੰ ਖੰਗਾਲਿਆ ਤੇ ਰਿਕਾਰਡ ਆਪਣੇ ਕਬਜ਼ੇ 'ਚ ਲਿਆ ਤੇ ਫਿਰ DSP Bhavinder Mahajan ਦੀ ਰਿਹਾਇਸ਼ ਦੇ ਵਿੱਚ ਛਾਪੇਮਾਰੀ ਕੀਤੀ ਤੇ ਉੱਥੇ ਵੀ ਪੁਲਿਸ ਨੂੰ ਕੁਝ ਕਾਗਜ਼ਾਤ ਤੇ ਕੁਝ ਨਸ਼ੀਲੇ ਪਦਾਰਥ ਤੇ ਪੈਸੇ ਮਿਲੇ ਨੇ। ਕਿੰਨੇ ਪੈਸੇ ਮਿਲੇ ਨੇ, ਕਿੰਨੇ ਨਸ਼ੀਲੇ ਪਦਾਰਥ ਜਾਂ ਹੋਰ ਕੀ ਮਿਲਿਆ, ਇਸ ਦੇ ਬਾਰੇ ਕੋਈ ਜਾਣਕਾਰੀ ਜਿਹੜੀ ਆ ਮੀਡੀਆ ਕਰਮੀਆਂ ਨਾਲ ਸਾਂਝੀ ਨਹੀਂ ਕੀਤੀ ਗਈ, ਕਿਉਂਕਿ ਪੁਲਿਸ ਦਾ ਆਪਣਾ ਅਧਿਕਾਰੀ ਹੈ, ਉਹ ਵੱਡਾ ਅਧਿਕਾਰੀ ਹੈ ਤੇ ਇਸ ਬਾਰੇ ਭਵਿੰਦਰ ਮਹਾਜਨ ਜਿਹੜੇ ਇਸੇ ਦਫ਼ਤਰ ਦੇ ਵਿੱਚ ਕਈ ਪ੍ਰੈਸ ਕਾਨਫਰੰਸ ਜਿਹੜੀਆਂ ਉਹ ਇੱਥੇ ਸਾਡੇ ਨਾਲ ਕਰਦੇ ਹੁੰਦੇ ਸੀ, ਪਰ ਉਹਨਾਂ ਨੇ ਜਿਹੜੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਹੈ, ਪੁਲਿਸ ਨੇ ਹਾਲੇ ਇਸ ਦੇ ਬਾਰੇ ਕੋਈ ਪੁਸ਼ਟੀ ਨਹੀਂ ਕੀਤੀ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ 41 ਨੰਬਰ FIR ਜਿਹੜੀ ਹੈ ਉਹ ਮੋਹਾਲੀ ਦੇ ਵਿੱਚ ANTF ਦੇ ਵੱਲੋਂ ਜਿਹੜਾ ਥਾਣਾ ਮੋਹਾਲੀ ਹੈ ਉੱਥੇ ਦਰਜ ਕੀਤੀ ਗਈ ਹੈ ਤੇ ਨਾਲ ਹੀ ਵੱਖ-ਵੱਖ ਥਾਵਾਂ ਦੇ ਉੱਤੇ ਵੀ ਪੁਲਿਸ ਵੱਲੋਂ ਜਿਹੜਾ ਬਾਰਡਰ ਰੇਂਜ ਦੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਚੈਕਿੰਗ ਵਗੈਰਾ ਚੱਲ ਰਹੀ ਹੈ ਤੇ ਸਪੈਸ਼ਲ ਟਾਸਕ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਮੀਡੀਆ ਕਰਮੀਆਂ ਤੋਂ ਜਿਹੜੀ ਹੈ ਇਸ ਮਾਮਲੇ ਤੇ ਚੁੱਪੀ ਸਾਧੇ ਹੋਏ ਨੇ। ਸਾਡੀ ANTF ਦੀ ਟੀਮ ਅਭਿਮਨਿਊ ਰਾਣਾ ਜੀ ਦਾ ਅਸੀਂ ਦੁਬਾਰਾ ਜ਼ਿਕਰ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਜਿਹੜੇ ਇੱਥੇ ਪੁਰਾਣੇ ਸਾਥੀ ਜਿਹੜੇ ਉਹਨਾਂ ਦੇ ਨਾਲ STF 'ਚ ਕੰਮ ਕਰਦੇ ਰਹੇ, ਉਹਨਾਂ ਨਾਲ ਵੀ ਸੰਪਰਕ ਕੀਤਾ ਸੀ, ਪਰ ਉਹਨਾਂ ਨੇ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ। ਤਾਂ ਪੁਲਿਸ ਵੱਲੋਂ ਜਿਹੜੀ ਕਾਰਵਾਈ ਚੱਲ ਰਹੀ ਹੈ ਇੱਕ ਗੁਪਤ ਤਰੀਕੇ ਨਾਲ ਚੱਲ ਰਹੀ ਹੈ, ਕਿਉਂਕਿ ਜੇ FIR ਦਰਜ ਹੋ ਗਈ ਹੈ ਤਾਂ ਆਮ ਤੌਰ ਦੇ ਉੱਤੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਕਿਸੇ ਹੋਰ ਦੇ ਖਿਲਾਫ ਜੇ ਕਾਰਵਾਈ ਕੀਤੀ ਜਾਵੇ ਤਾਂ ਪੁਲਿਸ ਉਹਦੀ ਬਕਾਇਦਾ ਪ੍ਰੈਸ ਕਾਨਫਰੰਸ ਕਰਦੀ ਹੈ, ਤਾਂ ਇੱਕ ਆਪਣੇ ਅਧਿਕਾਰੀ ਦੇ ਖਿਲਾਫ ਜਿਹੜੀ ਪੁਲਿਸ ਜੇ ਕਾਰਵਾਈ ਕਰ ਰਹੀ ਹੈ ਤਾਂ ਉਸ ਨੂੰ ਦਬਾਇਆ ਕਿਉਂ ਜਾ ਰਿਹਾ ਹੈ? ਕਿਤੇ ਇਹ ਮਾਮਲਾ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਇਹ ਵੀ ਸਵਾਲ ਜਿਹੜੇ ਨੇ ਉੱਠ ਰਹੇ ਨੇ, ਕਿਉਂਕਿ ਕੋਈ ਵੀ ਪੁਲਿਸ ਦਾ ਅਧਿਕਾਰੀ ਹਾਲੇ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਤੇ ਨਾ ਹੀ punjab ਪੁਲਿਸ ਵੱਲੋਂ ਕੋਈ ਇਸ ਸੰਬੰਧੀ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ। ਜਿਵੇਂ punjab ਦੇ ਮਾਨਯੋਗ DGP ਗੌਰਵ ਯਾਦਵ ਜੀ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਵੀ ਕਾਰਵਾਈ ਹੁੰਦੀ ਹੈ ਉਸ ਦਾ ਪ੍ਰੈਸ ਨੋਟ ਜਾਰੀ ਕਰਦੇ ਨੇ। ਕੋਈ ਵੱਡੀ ਰਿਕਵਰੀ ਹੁੰਦੀ ਹੈ, ਭਾਵੇਂ ਹਥਿਆਰਾਂ ਨੂੰ ਲੈ ਕੇ ਹੋਵੇ, ਨਸ਼ੀਲੇ ਪਦਾਰਥਾਂ ਨੂੰ ਹੋਵੇ, ਉਸ ਨੂੰ ਲੈ ਕੇ ਉਹ ਟਵੀਟ ਕਰ ਦਿੰਦੇ ਨੇ, ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਕਾਰਵਾਈ ਜਿਹੜੀ ਹੈ, ਕਈ ਤਰ੍ਹਾਂ ਦੇ ਸਵਾਲ ਜਿਹੜੇ ਉਹ ਉੱਠ ਰਹੇ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਕਿਤੇ ਆਪਣੇ ਅਧਿਕਾਰੀ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਹੈ, ਕਿਤੇ ਇਸ ਸਾਰੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਕਿਉਂਕਿ ਜੇਕਰ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤਾਂ ਫਿਰ ਪੁਲਿਸ ਦੇ ਅਧਿਕਾਰੀ ਇਸ ਬਾਰੇ ਵੀ ਸਪਸ਼ਟ ਕਰਨ, ਕਿਉਂਕਿ ਕਿਸੇ ਵੀ ਪੁਲਿਸ ਅਧਿਕਾਰੀ ਨੇ ਜਿਹੜੀਆਂ ਖਬਰਾਂ ਮੀਡੀਆ ਦੇ ਵਿੱਚ ਚੱਲ ਰਹੀਆਂ ਨੇ ਇਹਨਾਂ ਦਾ ਖੰਡਨ ਵੀ ਨਹੀਂ ਕੀਤਾ। ਅਸੀਂ ਇਹ ਦੁਬਾਰਾ ਗੱਲ ਕਰਦੇ ਹਾਂ ਕਿ ਕਿਸੇ ਵੀ ਉੱਚ ਅਧਿਕਾਰੀ ਨੇ ਜਿਹੜੀਆਂ ਖਬਰਾਂ ਇਹ ਬੀਤੇ ਕੱਲ੍ਹ ਤੋਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਵਿੱਚ, ਮੀਡੀਆ ਦੇ ਵਿੱਚ, ਕਿਸੇ ਵੀ ਅਧਿਕਾਰੀ ਨੇ ਹਾਲੇ ਤੱਕ ਇਸ ਦਾ ਖੰਡਨ ਨਹੀਂ ਕੀਤਾ। ਵਾਰ-ਵਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੰਪਰਕ ਕਰਨ ਦੀ, ਤਾਂ STF ਦੇ ਜਿਹੜੇ ਇੱਥੇ ਵੀ ਅਧਿਕਾਰੀ ਮੌਜੂਦ ਨੇ ਉਹ ਵੀ ਸਾਡੇ ਨਾਲ ਗੱਲ ਕਰਨ ਦੇ ਲਈ ਤਿਆਰ ਨਹੀਂ ਨੇ ਤੇ ਨਾ ਹੀ ਕੋਈ ਫੋਨ ਦੇ ਉੱਤੇ ਹੀ ਜਾਣਕਾਰੀ ਦੇਣ ਦੇ ਲਈ ਉਹ ਸਾਡੇ ਨਾਲ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਨੇ। ਅਭਿਮਨਿਊ ਰਾਣਾ ਜੀ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਸਰ ਦੇ ਵਿੱਚ ਹੋਰ ਵੀ ਜਿਹੜੇ ਉੱਚ ਅਧਿਕਾਰੀ ਨੇ ਜਾਂ Punjab ਪੁਲਿਸ ਦੇ ਜਿਹੜੇ STF ਨਾਲ ਜੁੜੇ ਉੱਚ ਅਧਿਕਾਰੀ ਨੇ, ਹੈਡ DGP ਦਫ਼ਤਰ ਜਾਂ ਚਾਹੇ ਮੋਹਾਲੀ ਜਿਹੜੇ ਸਥਿਤ ਨੇ, ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਅਧਿਕਾਰੀ ਹਾਲੇ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਤੇ ਕਿਸੇ ਨੇ ਵੀ ਆਪਣਾ ਪੱਖ ਜਿਹੜਾ ਉਹ ਨਹੀਂ ਰੱਖਿਆ। ਤਾਂ ਫਿਰ ਉਹੀ ਸਵਾਲ ਉੱਠ ਰਹੇ ਨੇ, ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ਪੁਲਿਸ ਦੀ ਅੰਦਰ ਖਾਤੇ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਰੇਡ ਦੀ ਗੱਲ, ਬੀਤੇ ਕੱਲ੍ਹ ਰੇਡ ਹੋਈ ਸੀ, ਪਰ ਹਲੇ ਤੱਕ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੀ ਬਰਾਮਦ ਕੀਤਾ ਹੈ, ਕੀ ਕੀ ਕਾਰਵਾਈ ਜਿਹੜੀ ਚੱਲੀ ਹੈ ਔਰ ਕਿੰਨਾ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਹੈ ਇਸ ਦੀ ਤੇ ਔਰ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਮੁਲਜ਼ਮ ਜਿਹੜੇ ਨੇ, ਜਿਹੜੇ ਸ਼ੱਕ ਦੇ ਦਾਇਰੇ ਦੇ ਵਿੱਚ ਨੇ ਜਾਂ ਜਿਨ੍ਹਾਂ ਨੂੰ ਪੁਲਿਸ ਨੇ ਨਾਮਜ਼ਦ ਕੀਤਾ ਹੈ, ਇਸ ਬਾਰੇ ਵੀ ਹਲੇ ਤੱਕ ਕੋਈ ਜਾਣਕਾਰੀ ਦੇ ਵੇਰਵੇ ਸਾਡੇ ਨਾਲ ਨਹੀਂ ਸਾਂਝੇ ਕੀਤੇ। ਅਸੀਂ ਵੇਟ ਕਰ ਰਹੇ ਹਾਂ, ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਇੱਥੇ STF ਦੇ ਦਫ਼ਤਰ ਆ ਰਹੀਆਂ ਨੇ, ਇੱਥੋਂ ਜਿਹੜੀਆਂ ਟੀਮਾਂ ਜਾ ਰਹੀਆਂ ਨੇ ਲਗਾਤਾਰ, ਪਰ ਹਲੇ ਤੱਕ ਸਾਡੇ ਨਾਲ ਕਿਸੇ ਨੇ ਵੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਨਹੀਂ ਕੀਤੀ। ਬਵਿੰਦਰ ਮਹਾਜਨ ਇੱਕ ਚਰਚਿਤ ਅਧਿਕਾਰੀ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਇੰਸਪੈਕਟਰ ਵਜੋਂ ਵੀ ਬੜਾ ਲੰਬਾ ਸਮਾਂ ਉਹਨਾਂ ਨੇ STF ਦੇ ਵਿੱਚ ਕਈ ਅਧਿਕਾਰੀਆਂ ਦੇ ਨਾਲ ਕੰਮ ਕੀਤਾ। DSP ਵਜੋਂ ਵੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਡਰੱਗ ਰੈਕਟ ਜਿਹੜਾ ਫੜਿਆ ਗਿਆ ਸੀ, ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਦੁਬਈ ਤੋਂ ਰਹਿਣ ਵਾਲੇ ਇੱਕ ਸ਼ਖਸ ਦਾ ਨਾਮ ਸਾਹਮਣੇ ਆਇਆ ਸੀ, ਉਸ ਦਾ ਜ਼ਿਕਰ ਕੀਤਾ, ਉਸ ਦਾ ਵੀ ਨੈਟਵਰਕ ਜਿਹੜਾ ਸੀ ਉਹਨਾਂ ਨੇ ਭਾਂਡਾ ਫੋੜਿਆ ਸੀ। ਪਰ ਲਗਾਤਾਰ ਕਈ ਵੱਡੇ ਮਾਮਲਿਆਂ 'ਚ ਉਹਨਾਂ ਦੀ ਪ੍ਰੈਸ ਕਾਨਫਰੰਸ ਉਹ ਕਰਦੇ ਹੁੰਦੇ ਸੀ ਉੱਚ ਅਧਿਕਾਰੀਆਂ ਦੇ ਨਾਲ, ਪਰ ਇਸ ਮਾਮਲੇ ਦੇ ਵਿੱਚ ਹੁਣ ਖੁਦ ਹੀ ਚਰਚਾ ਦੇ ਵਿੱਚ ਨੇ, ਖੁਦ ਹੀ ਉਹਨਾਂ ਦੇ ਉੱਤੇ ਉਹਨਾਂ ਖਿਲਾਫ ਜਾਂਚ ਚੱਲ ਰਹੀ ਹੈ, ਪਰ ਹਾਲੇ ਤੱਕ ਮੀਡੀਆ ਕਰਮੀਆਂ ਦੇ ਨਾਲ ਕਿਸੇ ਵੀ ਕਿਸਮ ਦੀ ਜਿਹੜੀ ਜਾਂਚ ਹੈ ਉਹ ਸਾਂਝੀ ਨਹੀਂ ਕੀਤੀ ਗਈ। ਉਹਨਾਂ ਦੀ ਗ੍ਰਿਫਤਾਰੀ ਲਈ ਵੀ ਐਫਰਟ ਕੀਤੇ ਜਾ ਰਹੇ ਨੇ, ਕੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਂ ਕੀ ਉਹ ਹਾਲੇ ਤੱਕ ਵੀ ਰੂਪੋਸ਼ ਨੇ, ਕੀ ਉਹਨਾਂ ਦੇ ਅੰਗ ਰੱਖਿਅਕਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿ ਇਸ ਬਾਰੇ ਵੀ ਕੀ ਸਟੇਟਸ ਹੈ, ਕਿਉਂਕਿ ਅਸੂਲਨ ਗਨਮੈਨ ਉਹਨਾਂ ਦੇ ਨਾਲ ਤੈਨਾਤ ਸੀ, ਪਰ ਜੋ ਜਾਣਕਾਰੀ ਮਿਲੀ ਹੈ ਕਿ ਗਨਮੈਨਾਂ ਨੂੰ ਵੀ ਬਿਨਾਂ ਦੱਸੇ ਉਹ ਜਿਹੜੇ ਰਾਤ 10 ਤੋਂ 11 ਵਜੇ ਦੇ ਰਾਤ ਹੀ ਉਹ ਮੰਗਲਵਾਰ ਦੀ ਰਾਤ, ਕਿਉਂਕਿ ਬੁੱਧਵਾਰ ਸਵੇਰੇ ਰੇਡ ਹੋਈ ਸੀ ਬੀਤੇ ਕੱਲ, ਤਾਂ 11 ਵਜੇ ਹੀ ਉਹ ਰੂਪੋਸ਼ ਹੋ ਗਏ ਸੀ ਤੇ ਉਸ ਤੋਂ ਬਾਅਦ ਹਲੇ ਤੱਕ ਉਹਨਾਂ ਦੀ ਵੀ ਆਪਣੀ ਲੋਕੇਸ਼ਨ ਜਿਹੜੀ ਆ ਪੁਲਿਸ ਨੂੰ ਨਹੀਂ ਪਤਾ ਲੱਗੀ। ਉਹਨਾਂ ਦਾ ਵੀ ਫੋਨ ਜਿਹੜਾ ਬੰਦ ਆ ਰਿਹਾ ਸੀ। ਬਵਿੰਦਰ ਮਹਾਜਨ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹਲੇ ਤੱਕ ਉਹਨਾਂ ਦੇ ਬਾਰੇ ਵੀ ਕੋਈ ਨਹੀਂ ਪਤਾ ਚੱਲਿਆ ਤੇ ਪੁਲਿਸ ਦੇ ਅਧਿਕਾਰੀ ਲਗਾਤਾਰ ਇਸ ਮਾਮਲੇ ਤੇ ਚੁੱਪੀ ਬਣਾਏ ਹੋਏ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।